ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਕਿ ਇੱਕ ਆਸਥਾ ਦਾ ਕੇਂਦਰ ਹੈ, ਸਿੱਖਾਂ ਦਾ ਮੱਕਾ ਜਿਸ ਨੂੰ ਕਿਹਾ ਜਾਂਦਾ ਹੈ, ਉਸੇ ਸਥਾਨ ਦੇ ਉੱਪਰ ਅਕਸਰ ਹੀ ਬਹੁਤ ਸਾਰੇ ਚਮਤਕਾਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਤੇ ਐਦਾਂ ਦੇ ਚਮਤਕਾਰ ਨੇ ਜੋ ਕਿ ਕਹਿਣੇ ਅਤੇ ਸੁਣਨੇ ਤੋਂ ਪਰੇ ਨੇ। ਬਹੁਤ ਸਾਰੇ ਤਰਕਸ਼ਾਲੀ ਲੋਕ ਜੋ ਨੇ ਉਹ ਇਸ ਨੂੰ ਨਹੀਂ ਮੰਨਦੇ, ਪਰ ਜਿਹੜੇ ਰੱਬ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਜਿਨ੍ਹਾਂ ਨੇ ਇਸ ਚਮਤਕਾਰ ਨੂੰ ਮਹਿਸੂਸ ਕੀਤਾ ਹੈ, ਉਹੀ ਲੋਕ ਜਾਣ ਸਕਦੇ ਨੇ। ਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੁਰਜੀਤ ਸਿੰਘ, ਉਹਨਾਂ ਦਾ ਪੁੱਤਰ ਕਮਲਜੀਤ ਸਿੰਘ, ਉਸ ਦੇ ਨਾਲ ਜੋ ਕਿ ਚਮਤਕਾਰ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਉਸੇ ਹੀ ਚਮਤਕਾਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਸੁਰਜੀਤ ਸਿੰਘ ਜੋ ਕਿ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੀ, ਉਹਨਾਂ ਦਾ ਇੱਕੋ ਇੱਕ ਪੁੱਤਰ ਕਮਲਜੀਤ ਸਿੰਘ ਜੋ ਕਿ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਅਤੇ ਉਹਨਾਂ ਦੀ ਇੱਕੋ ਇੱਕ ਆਸ ਸੀ ਕਿ ਇਸ ਨੂੰ ਜ਼ਿੰਦਗੀ ਦੇ ਵਿੱਚ ਅਸੀਂ ਕਾਮਯਾਬ ਬਣਾਉਣਾ ਹੈ। ਅਸੀਂ ਤਾਂ ਜ਼ਿੰਦਗੀ ਦੇ ਵਿੱਚ ਸ਼ਾਇਦ ਨਾ ਅੱਗੇ ਵੱਧ ਸਕੇ, ਪਰ ਸਾਡਾ ਬੱਚਾ ਅਗਾਂਹ ਵਧੇ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇ। ਬੱਚਾ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਬਚਪਨ ਤੋਂ ਹੀ ਚੰਗੇ ਨੰਬਰ ਲੈ ਕੇ ਆਉਂਦਾ ਸੀ। ਆਪਣੀ ਕਲਾਸ ਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ ਅਤੇ ਹਮੇਸ਼ਾ ਜਿੰਨੇ ਵੀ ਸਕੂਲ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਅਧਿਆਪਿਕਾਵਾਂ ਸੀ, ਸਾਰੇ ਹੀ ਉਸ ਦੀ ਤਾਰੀਫ ਕਰਨੋਂ ਨਹੀਂ ਥੱਕਦੇ। ਇਹੀ ਕਹਿੰਦੇ ਕਿ ਸੁਰਜੀਤ ਸਿੰਘ ਆਪ ਖੇਤੀਬਾੜੀ ਕਰਦਾ ਹੈ, ਉਸ ਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਹੈ, ਪਰ ਉਸ ਦਾ ਪੁੱਤਰ ਜ਼ਰੂਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗਾ। ਸੁਰਜੀਤ ਸਿੰਘ ਜੋ ਕਿ ਨਿਤਨੇਮ ਕਰਦਾ ਹੁੰਦਾ ਸੀ, ਖੁਦ ਉਸ ਦਾ ਅੰਮ੍ਰਿਤ ਛਕਿਆ ਹੋਇਆ ਸੀ ਅਤੇ ਉਹ ਸੇਵਾ ਸਿਮਰਨ ਵੀ ਕਰਦਾ ਸੀ। ਰੋਜ਼ ਨਿਤਨੇਮ ਕੀਤੇ ਬਿਨਾਂ ਉਸਨੇ ਪਾਣੀ ਤੱਕ ਦਾ ਸੇਵਨ ਵੀ ਨਹੀਂ ਕਰਨਾ ਸੀ, ਐਦਾਂ ਦਾ ਉਸਦਾ ਨਿਯਮ ਬਣਿਆ ਹੋਇਆ ਸੀ। ਸਾਧ ਸੰਗਤ ਜੀ, ਦੱਸ ਦਈਏ ਕਿ ਜਦੋਂ ਕਦੇ ਵੀ ਉਸਦਾ ਮਨ ਹੁੰਦਾ ਅਤੇ ਜਦੋਂ ਗੁਰੂ ਸਾਹਿਬ ਅਪਾਰ ਕਿਰਪਾ ਕਰ ਦਿੰਦੇ, ਉਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਦੇ ਲਈ ਜ਼ਰੂਰ ਚਲਿਆ ਜਾਂਦਾ ਅਤੇ ਹਮੇਸ਼ਾ ਗੁਰੂ ਸਾਹਿਬ ਦੇ ਅੱਗੇ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਇਹੀ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ, ਤੁਸੀਂ ਸਭ ਨੂੰ ਬਖਸ਼ਣ ਹਾਰੇ ਹੋ, ਤੁਸੀਂ ਸਭ ਨੂੰ ਪਾਲਣ ਹਾਰੇ ਹੋ, ਪਾਲਣ ਵਾਲਾ ਅਤੇ ਬਖਸ਼ਣ ਵਾਲਾ ਤੂੰ ਹੀ ਹੈ, ਤੂੰ ਸਾਡੇ ਬੱਚੇ ਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਕਰੀਂ। ਉਸ ਦਾ ਬੱਚਾ ਹੌਲੀ ਹੌਲੀ ਵੱਡਾ ਹੋਣ ਲੱਗਿਆ ਤੇ 12ਵੀਂ ਜਮਾਤ ਦੇ ਵਿੱਚ ਪਹੁੰਚਿਆ। 12ਵੀਂ ਕਰਨ ਤੋਂ ਬਾਅਦ ਉਸਨੇ ਆਪਣੇ ਪਿਤਾ ਨੂੰ ਕਿਹਾ ਕਿ ਪਾਪਾ ਜੀ, Punjab ਦੇ ਵਿੱਚ ਜੋ ਹਾਲਾਤ ਬਹੁਤ ਮਾੜੇ ਨੇ, ਇੱਥੇ ਨੌਕਰੀ ਤਾਂ ਕਿਸੇ ਨੂੰ ਮਿਲਦੀ ਹੀ ਨਹੀਂ, ਹਰ ਕੋਈ ਪੜ੍ਹ ਲਿਖ ਕੇ ਇੱਥੇ ਹੀ ਤੁਰਿਆ ਫਿਰਦਾ ਹੈ, ਕਿਉਂ ਨਾ ਮੈਂ ਆਈਲੈਟਸ ਦੀ ਪੜ੍ਹਾਈ ਕਰਕੇ ਬਾਹਰ ਜਾਣ ਦਾ ਪ੍ਰੋਗਰਾਮ ਬਣਾ ਲਵਾਂ, ਕਿਉਂਕਿ ਮੈਂ ਪੜ੍ਹਨ ਦੇ ਵਿੱਚ ਹੁਸ਼ਿਆਰ ਹਾਂ, ਮੈਂ ਆਈਲੈਟਸ ਕਰ ਲੈਂਦਾ ਹਾਂ ਅਤੇ ਆਈਲੈਟਸ ਕਰਕੇ ਮੈਂ ਬਾਹਰ ਚਲਾ ਜਾਵਾਂਗਾ ਅਤੇ ਬਾਹਰ ਜਾ ਕੇ ਉੱਥੇ ਪੜ੍ਹਾਈ ਵੀ ਕਰ ਲਵਾਂਗਾ ਅਤੇ ਨਾਲ ਦੀ ਨਾਲ ਉੱਥੇ ਮੈਨੂੰ ਕੰਮ ਵੀ ਮਿਲ ਜਾਵੇਗਾ, ਜਿਸ ਨਾਲ ਆਪਣੇ ਘਰ ਦੇ ਜੋ ਹਾਲਾਤ ਹੈ ਉਹ ਸੁਧਰਨ ਲੱਗ ਜਾਣਗੇ।
ਉਸ ਦੇ ਪਿਤਾ ਨੇ ਸੋਚਿਆ ਕਿ ਸਾਡਾ ਇਕੱਲਾ ਇਕਹਿਰਾ ਪੁੱਤਰ ਹੈ, ਅਸੀਂ ਇਸ ਨੂੰ ਵੀ ਵਿਦੇਸ਼ ਦੀ ਧਰਤੀ ਤੇ ਭੇਜ ਦੇਵਾਂਗੇ ਤਾਂ ਅਸੀਂ ਇੱਥੇ ਇਕੱਲੇ ਕੀ ਕਰਾਂਗੇ। ਉਸ ਨੇ ਕਿਹਾ ਕਿ ਪੁੱਤਰ, ਇੱਕ ਵਾਰੀ ਮੈਨੂੰ ਆਪਣੇ ਰਿਸ਼ਤੇਦਾਰ, ਸਕੇ ਸੰਬੰਧੀਆਂ ਦੇ ਨਾਲ ਅਤੇ ਹੋਰ ਆਂਢ ਗੁਆਂਢ ਦੇ ਨਾਲ ਇਸ ਵਿਸ਼ੇ ਤੇ ਸਲਾਹ ਜ਼ਰੂਰ ਕਰ ਲੈਣ ਦੇ। ਜੇਕਰ ਉਹਨਾਂ ਨੇ ਮੈਨੂੰ ਚੰਗੀ ਸਲਾਹ ਦਿੱਤੀ ਤਾਂ ਮੈਂ ਤੇਰੇ ਨਾਲ ਹਰ ਪੈਰ ਪੈਰ ਤੇ ਖੜ੍ਹਾ ਹਾਂ। ਆਪਣੇ ਕੋਲ ਥੋੜ੍ਹੀ ਜਿਹੀ ਜ਼ਮੀਨ ਹੈ, ਮੈਂ ਉਸ ਜ਼ਮੀਨ ਨੂੰ ਵੀ ਵੇਚ ਦੇਵਾਂਗਾ, ਜੇਕਰ ਤੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਂ ਤਾਂ। ਤਾਂ ਦੱਸ ਦਈਏ ਕਿ ਉਸ ਦਾ ਪੁੱਤਰ ਕਮਲਜੀਤ ਸਿੰਘ, ਜੋ ਵੀ ਗੁਰੂ ਦੇ ਪ੍ਰਤੀ ਪੂਰੀ ਦ੍ਰਿੜ ਆਸਥਾ ਰੱਖਦਾ ਸੀ ਅਤੇ ਉਸਨੇ ਵੀ ਕੇਸ ਰੱਖੇ ਹੋਏ ਸੀ ਤੇ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ। ਤੇ ਸਾਧ ਸੰਗਤ ਜੀ, ਉਸ ਦੀ ਮਾਂ ਨੇ ਇਹ ਕਿਹਾ ਕਿ ਪੁੱਤਰ, ਤੂੰ ਆਈਲੈਟਸ ਕਰ ਲਾ, ਦਿਨ ਰਾਤ ਮਿਹਨਤ ਕਰ ਅਤੇ ਮਿਹਨਤ ਕਰਨ ਤੋਂ ਬਾਅਦ ਤੂੰ ਵਿਦੇਸ਼ ਚਲਾ ਜਾਵੀਂ, ਪਰ ਇੱਕ ਗੱਲ ਦਾ ਖਿਆਲ ਰੱਖੀਂ, ਉੱਥੇ ਜਾ ਕੇ ਊੜਾ ਤੇ ਜੂੜਾ ਨਾ ਭੁੱਲੀਂ, ਭਾਵ ਤੂੰ ਆਪਣੀ ਮਾਂ ਬੋਲੀ ਨਾ ਭੁੱਲੀਂ ਅਤੇ ਜੋ ਗੁਰੂ ਸਾਹਿਬ ਨੇ ਤੈਨੂੰ ਕੇਸਾਂ ਦੀ ਦਾਤ ਬਖਸ਼ੀ ਹੋਈ ਹੈ, ਤੂੰ ਇਸ ਨੂੰ ਕਦੇ ਭੁੱਲ ਨਾ ਜਾਈਂ। ਕਮਲਜੀਤ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਹ ਕਿਵੇਂ ਹੋ ਸਕਦਾ ਹੈ, ਤੂੰ ਕਿਵੇਂ ਸੋਚ ਸਕਦੀ ਆ ਕਿ ਮੈਂ ਵਿਦੇਸ਼ ਦੀ ਧਰਤੀ ਤੇ ਜਾ ਕੇ ਆਪਣੇ ਮੂਲ ਨੂੰ ਹੀ ਭੁੱਲ ਜਾਵਾਂਗਾ? ਇਸ ਕੇਸ ਦੇ ਲਈ ਤਾਂ ਕੁਰਬਾਨੀਆਂ ਦੇ ਦਿੱਤੀਆਂ ਸ਼ਹੀਦਾਂ ਸਿੰਘਾਂ ਨੇ, ਖੋਪੜੀਆਂ ਲੁਹਾ ਲਈਆਂ, ਤਨ ਆਰਿਆਂ ਦੇ ਨਾਲ ਚਿਰਵਾ ਲਏ, ਪਰ ਉਹਨਾਂ ਨੇ ਉਫ ਤਫ ਨਹੀਂ ਕੀਤੀ। ਤੇ ਤੁਸੀਂ ਕੀ ਸਮਝਦੇ ਹੋ ਕਿ ਮੈਂ ਉੱਥੇ ਜਾ ਕੇ ਪੈਸਿਆਂ ਦੇ ਲਾਲਚ ਵਿੱਚ ਪੈ ਕੇ ਜਾਂ ਹੋਰ ਵਿਦੇਸ਼ੀ ਤੜਕ ਭੜਕ ਦੇ ਵਿੱਚ ਜਾ ਕੇ ਮੈਂ ਆਪਣੇ ਕੇਸ ਕਤਲ ਕਰਾ ਦੇਵਾਂਗਾ? ਇਹ ਤਾਂ ਤੁਸੀਂ ਕਦੇ ਸੁਪਨੇ ਦੇ ਵਿੱਚ ਵੀ ਨਾ ਸੋਚਿਓ। ਉਸ ਦੀ ਮਾਂ ਨੂੰ ਉਸ ਦੇ ਉੱਪਰ ਪੂਰਾ ਵਿਸ਼ਵਾਸ ਹੋ ਗਿਆ ਕਿ ਅਸੀਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦਿੱਤੇ ਹੈ, ਸਾਡਾ ਬੱਚਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗਾ। ਜੀ ਹਾਂ, ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਦੇ ਇੱਕ ਨਿੱਜੀ ਆਈਲੈਟਸ ਸੈਂਟਰ ਦੇ ਵਿੱਚ ਕਮਲਜੀਤ ਦਾ ਦਾਖਲਾ ਕਰਵਾ ਦਿੱਤਾ। ਉਸਨੇ ਦਿਨ ਰਾਤ ਮਿਹਨਤ ਕੀਤੀ ਅਤੇ ਮਿਹਨਤ ਕਰਨ ਤੋਂ ਬਾਅਦ ਆਖਰਕਾਰ ਉਹ ਦਿਨ ਆ ਗਿਆ ਜਿਸ ਦਿਨ ਆਈਲੈਟਸ ਦਾ ਰਿਜ਼ਲਟ ਆਉਣਾ ਸੀ ਅਤੇ ਰਿਜ਼ਲਟ ਦੇ ਵਿੱਚੋਂ ਉਸਨੇ 7.5 ਬੈਂਡ ਲੈ ਕੇ ਆਂਦੇ ਅਤੇ ਉਸ ਦਾ ਵੀਜ਼ਾ ਆ ਗਿਆ ਕੈਨੇਡਾ ਦਾ। ਹੁਣ ਗੱਲ ਇੱਥੇ ਅੜਦੀ ਹੈ ਕਿ ਵੀਜ਼ੇ ਵਾਸਤੇ ਪੈਸੇ ਚਾਹੀਦੇ ਸੀ। ਉਸਦੇ ਪਿਤਾ ਸੁਰਜੀਤ ਸਿੰਘ ਨੇ ਕਿਹਾ ਕਿ ਪੁੱਤਰ, ਤੂੰ ਬਿਲਕੁਲ ਵੀ ਘਬਰਾਈ ਨਾ, ਅਸੀਂ ਤੇਰੇ ਨਾਲ ਹਰ ਕਦਮ ਤੇ, ਪੈਰ ਪੈਰ ਤੇ ਤੇਰੇ ਨਾਲ ਖੜ੍ਹੇ ਹਾਂ, ਤੂੰ ਬਿਲਕੁਲ ਵੀ ਪਿੱਛੇ ਨਾ ਹਟੀਂ। ਕਮਲਜੀਤ ਨੇ ਕਿਹਾ ਕਿ ਪਾਪਾ, ਇੱਕ ਵਾਰ ਮੈਂ ਕੈਨੇਡਾ ਚਲਾ ਜਾਵਾਂਗਾ ਤਾਂ ਉੱਥੇ ਜਾ ਕੇ ਕੰਮ ਕਰਾਂਗਾ ਤੇ ਆਪਣੇ ਘਰ ਦੇ ਆਰਥਿਕ ਸਥਿਤੀ, ਘਰ ਦੇ ਹਾਲਾਤ ਵੀ ਸੁਧਰ ਜਾਣਗੇ, ਨਾਲੇ ਮੈਂ ਚੰਗੀ ਪੜ੍ਹਾਈ ਵੀ ਉੱਥੇ ਕਰ ਲਵਾਂਗਾ। ਜੀ ਹਾਂ, ਉਸ ਤੋਂ ਬਾਅਦ 3 ਕਿੱਲੇ ਜ਼ਮੀਨ ਸੀ ਸੁਰਜੀਤ ਸਿੰਘ ਦੇ ਕੋਲੇ ਤੇ ਸੁਰਜੀਤ ਸਿੰਘ ਨੇ ਉਸ ਦੇ ਵਿੱਚੋਂ 1 ਕਿੱਲਾ ਜ਼ਮੀਨ ਵੇਚ ਦਿੱਤੀ ਅਤੇ ਜ਼ਮੀਨ ਵੇਚ ਕੇ ਪੈਸੇ ਭਰ ਦਿੱਤੇ ਏਜੰਟਾਂ ਨੂੰ ਅਤੇ ਆਖਰਕਾਰ ਉਹ ਦਿਨ ਆਇਆ ਤੇ ਜਿਸ ਦਿਨ ਉਸਨੇ ਕੈਨੇਡਾ ਦੀ ਫਲਾਈਟ ਫੜਨੀ ਸੀ। ਉਸ ਦੀ ਮਾਂ ਨੇ ਆਪਣੇ ਬੱਚੇ ਦੇ ਸਿਰ ਤੇ ਹੱਥ ਫੇਰਿਆ, ਆਪਣੇ ਹੱਥਾਂ ਦੇ ਨਾਲ ਉਸ ਦਾ ਕੇਸ ਕੰਘੀ ਕਰਕੇ ਉਸ ਦਾ ਜੂੜਾ ਸਜਾਇਆ, ਉਸ ਦੇ ਪਿਤਾ ਨੇ ਦਸਤਾਰ ਸਜਾਈ ਅਤੇ ਇਹ ਕਿਹਾ ਕਿ ਪੁੱਤਰ, ਤੂੰ ਵਿਦੇਸ਼ ਤਾਂ ਜਾ ਰਿਹਾ ਹੈ, ਪਰ ਇਸ ਦੀ ਲਾਜ ਰੱਖ ਲਈਂ। ਉਸ ਤੋਂ ਬਾਅਦ ਕਮਲਜੀਤ ਨੇ ਕਿਹਾ ਕਿ ਪਾਪਾ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਮੈਂ ਜਾ ਕੇ ਪੂਰੀ ਲਾਜ ਰੱਖਾਂਗਾ ਅਤੇ ਤੁਹਾਨੂੰ ਕਦੇ ਨੀਵਾਂ ਨਹੀਂ ਝਾਕਣ ਦੇਵਾਂਗਾ। ਕੈਨੇਡਾ ਦੀ ਧਰਤੀ ਤੇ ਪਹੁੰਚ ਜਾਂਦਾ ਹੈ ਕਮਲਜੀਤ ਸਿੰਘ। ਉੱਥੇ ਜਾ ਕੇ ਉਸ ਨੂੰ ਕਾਲਜ ਵੀ ਮਿਲ ਜਾਂਦਾ ਹੈ ਅਤੇ 3 ਦਿਨ ਕਾਲਜ ਜਾਂਦਾ ਹੈ ਤੇ ਉਸ ਤੋਂ ਬਾਅਦ 3 ਦਿਨ ਉਹ ਕੰਮ ਕਰਦਾ ਹੈ। ਕੰਮ ਕਰਦੇ ਕਰਦੇ ਉੱਥੇ ਉਸ ਦੀ ਦੋਸਤੀ ਹੋ ਜਾਂਦੀ ਹੈ ਇੱਕ ਲੜਕੀ ਦੇ ਨਾਲ, ਜੋ ਕਿ ਉਸੇ ਹੀ ਕੰਪਨੀ ਦੇ ਮੈਨੇਜਰ ਦੀ ਕੁੜੀ ਹੁੰਦੀ ਹੈ। ਉਹ ਗੋਰੀ ਲੜਕੀ ਜਿਸ ਦੇ ਨਾਲ ਉਸ ਦੀ ਦੋਸਤੀ ਹੋ ਜਾਂਦੀ ਹੈ, ਅਕਸਰ ਹੀ ਉਹ ਡਿਊਟੀ ਤੋਂ ਫ੍ਰੀ ਹੋਣ ਤੋਂ ਬਾਅਦ ਜਾਂ ਫਿਰ ਸ਼ਨੀਵਾਰ ਐਤਵਾਰ ਨੂੰ ਉਹ ਦੋਨੋਂ ਜਣੇ ਪਾਰਕ ਦੇ ਵਿੱਚ ਬਹਿੰਦੇ ਅਤੇ ਘੰਟਾ ਘੰਟਾ ਗੱਲਾਂ ਵੀ ਕਰਦੇ। ਦੱਸ ਦਈਏ ਕਿ ਉਸ ਗੋਰੀ ਲੜਕੀ ਦੇ ਨਾਲ ਉਸ ਸਰਦਾਰ ਮੁੰਡੇ ਕਮਲਜੀਤ ਦੀ ਦੋਸਤੀ ਇਸ ਕਦਰ ਗੂੜ੍ਹੀ ਹੋ ਜਾਂਦੀ ਹੈ ਕਿ ਦੋਸਤੀ ਪਿਆਰ ਵਿੱਚ ਕਦੋਂ ਤਬਦੀਲ ਹੋ ਜਾਂਦੀ ਹੈ, ਉਹਨਾਂ ਨੂੰ ਪਤਾ ਵੀ ਨਹੀਂ ਚੱਲਦਾ। ਉਹ ਦੋਨੋਂ ਇੱਕ ਦੂਜੇ ਨੂੰ ਬੇਇੰਤਹਾ ਮੁਹੱਬਤ ਕਰਨ ਲੱਗ ਜਾਂਦੇ ਨੇ। ਤਾਂ ਉਸ ਤੋਂ ਬਾਅਦ ਉਸ ਲੜਕੀ ਨੇ ਉਸ ਸਰਦਾਰ ਨੂੰ ਕਿਹਾ ਕਿ ਮੈਂ ਹੁਣ ਤੇਰੇ ਬਿਨਾਂ ਨਹੀਂ ਰਹਿ ਸਕਦੀ, ਤੂੰ ਆਪਣੇ ਮਾਤਾ ਪਿਤਾ ਦੇ ਨਾਲ ਇਸ ਵਿਸ਼ੇ ਤੇ ਗੱਲਬਾਤ ਜ਼ਰੂਰ ਕਰ। ਤਾਂ ਉਸ ਤੋਂ ਬਾਅਦ ਕਮਲਜੀਤ ਨੇ ਕਿਹਾ ਕਿ ਮੇਰੇ ਮਾਤਾ ਪਿਤਾ ਤਾਂ ਮੰਨ ਹੀ ਜਾਣਗੇ, ਉਹਨਾਂ ਨੇ ਤਾਂ ਮੈਨੂੰ ਕੀ ਕਹਿਣਾ ਹੈ, ਪਰ ਮੇਨ ਦਿੱਕਤ ਤਾਂ ਤੇਰੇ ਪਿਤਾ ਦੀ ਹੈ, ਤੇਰਾ ਪਿਤਾ ਮੰਨ ਜਾਵੇਗਾ ਕਿ ਉਹ ਸਰਦਾਰ ਮੁੰਡੇ ਨਾਲ ਵਿਆਹ ਕਰਾਉਣਾ ਹੈ? ਤਾਂ ਉਸ ਤੋਂ ਬਾਅਦ ਉਸਨੇ ਕਿਹਾ ਕਿ ਹਾਂ, ਮੈਂ ਇੱਕ ਵਾਰ ਮੇਰੇ ਪਿਤਾ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੀ। ਉਹ ਗੋਰੀ ਆਪਣੇ ਪਿਤਾ ਦੇ ਨਾਲ ਗੱਲ ਕਰਨ ਦੇ ਲਈ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਪਾਪਾ, ਆਪਣੀ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਕਮਲਜੀਤ ਸਿੰਘ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਅਤੇ ਮੈਂ ਉਸ ਦੇ ਬਿਨਾਂ ਨਹੀਂ ਰਹਿ ਸਕਦੀ, ਤੁਸੀਂ ਮੇਰਾ ਉਸ ਦੇ ਨਾਲ ਵਿਆਹ ਕਰਵਾ ਦਿਓ। ਤਾਂ ਉਸ ਤੋਂ ਬਾਅਦ ਉਹ ਗੋਰਾ ਕਹਿਣ ਲੱਗਿਆ ਕਿ ਤੇਰਾ ਉਸ ਸਰਦਾਰ ਮੁੰਡੇ ਦੇ ਨਾਲ ਵਿਆਹ ਨਹੀਂ ਹੋ ਸਕਦਾ। ਇਹ ਗੱਲ ਸੁਣ ਕੇ ਉਹ ਗੋਰੀ ਲੜਕੀ ਇਹ ਕਹਿਣ ਲੱਗੀ ਕਿ ਮੈਂ ਉਸ ਦੇ ਬਿਨਾਂ ਨਹੀਂ ਰਹਿ ਸਕਦੀ, ਮੈਂ ਉਸ ਨੂੰ ਬੇਇੰਤਹਾ ਮੁਹੱਬਤ ਕਰਦੀ ਹਾਂ, ਅਸੀਂ ਉਸ ਨੂੰ ਇੱਕ ਦੂਜੇ ਨੂੰ ਪਿਆਰ ਵੀ ਕਰਦੇ ਹਾਂ ਅਤੇ ਉਹ ਵੀ ਮੇਰੇ ਬਿਨਾਂ ਨਹੀਂ ਰਹਿ ਪਾਊਗਾ। ਤਾਂ ਉਸ ਤੋਂ ਬਾਅਦ ਉਸ ਗੋਰੇ ਨੇ ਇੱਕ ਸ਼ਰਤ ਰੱਖ ਲਈ ਕਿ ਜੇਕਰ ਤੂੰ ਉਸ ਦੇ ਨਾਲ ਵਿਆਹ ਕਰਵਾਉਣਾ ਹੈ ਤਾਂ ਤੈਨੂੰ ਮੇਰੀ ਇੱਕ ਸ਼ਰਤ ਮੰਨਣੀ ਪਵੇਗੀ। ਜਾ ਕੇ ਉਸ ਸਰਦਾਰ ਨੂੰ ਕਹਿ ਦੇ ਕਿ ਆਪਣੇ ਕੇਸ ਕਤਲ ਕਰਵਾ ਲਾ, ਦਾੜ੍ਹੀ ਕਲੀਨ ਸ਼ੇਵ ਕਰਵਾ ਲਾ, ਫਿਰ ਤਾਂ ਮੈਂ ਤੇਰਾ ਵਿਆਹ ਉਸ ਦੇ ਨਾਲ ਕਰ ਦੇਵਾਂਗਾ। ਜੇਕਰ ਉਸਨੇ ਕੇਸ ਕਤਲ ਨਾ ਕਰਵਾਏ, ਕਲੀਨ ਸ਼ੇਵ ਨਾ ਹੋਇਆ, ਤਾਂ ਮੈਂ ਵਿਆਹ ਹਰਗਿਜ਼ ਉਸ ਦੇ ਨਾਲ ਨਹੀਂ ਕਰਾਂਗਾ, ਫਿਰ ਚਾਹੇ ਤੁਸੀਂ ਰੋ ਕੁਰਲਾਓ, ਮਰੋ ਖਪੋ, ਕੁਝ ਮਰਜ਼ੀ ਕਰੋ। ਇਹ ਗੱਲ ਸੁਣ ਕੇ ਉਹ ਗੋਰੀ ਲੜਕੀ ਉਹ ਸਰਦਾਰ ਕੋਲੇ ਆਉਂਦੀ ਹੈ ਅਤੇ ਆ ਕੇ ਕਹਿੰਦੀ ਹੈ ਕਿ ਮੇਰੇ ਪਾਪਾ ਵਿਆਹ ਦੇ ਲਈ ਰਾਜ਼ੀ ਹੋ ਜਾਣਗੇ, ਪਰ ਤੈਨੂੰ ਕੇਸ ਕਤਲ ਕਰਵਾਉਣੇ ਪੈਣਗੇ। ਇਹ ਗੱਲ ਸੁਣ ਕੇ ਹੀ ਉਹ ਜੋ ਸਰਦਾਰ ਹੈ, ਇੱਕ ਵਾਰ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਪਰ ਉਹ ਪਿਆਰ ਦੇ ਵਿੱਚ ਇਸ ਕਦਰ ਅੰਨ੍ਹਾ ਹੋ ਚੁੱਕਿਆ ਸੀ ਕਿ ਉਸ ਨੂੰ ਆਪਣਾ ਸਿੱਖੀ ਸਰੂਪ ਬਿਲਕੁਲ ਵੀ ਚੇਤੇ ਨਹੀਂ ਆਇਆ। ਉਹ ਸ਼ਹੀਦਾਂ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਚੁੱਕਿਆ ਸੀ। ਉਹ ਸਿੱਧਾ ਨਾਈ ਦੀ ਦੁਕਾਨ ਤੇ ਆਉਂਦਾ ਹੈ ਤੇ ਨਾਈ ਨੂੰ ਆ ਕੇ ਕਹਿੰਦਾ ਹੈ ਕਿ ਮੇਰੇ ਵਾਲ ਕੱਟ ਦੇ, ਦਾੜ੍ਹੀ ਮੇਰੀ ਕਲੀਨ ਸ਼ੇਵ ਕਰ ਦੇ। ਨਾਈ ਉਸਦੇ ਵਾਲ ਕੱਟ ਦਿੰਦਾ ਹੈ, ਦਾੜ੍ਹੀ ਕਲੀਨ ਸ਼ੇਵ ਕਰ ਦਿੰਦਾ ਹੈ। ਉਸ ਤੋਂ ਬਾਅਦ ਗੋਰੀ ਲੜਕੀ ਦੇ ਨਾਲ ਉਸ ਦਾ ਵਿਆਹ ਹੋ ਜਾਂਦਾ ਹੈ। ਵਿਆਹ ਕਰਵਾ ਕੇ ਦੋਨੋਂ ਜਣੇ ਬਹੁਤ ਖੁਸ਼ ਹੁੰਦੇ ਨੇ। ਹੁਣ ਗੋਰੀ ਕਹਿੰਦੀ ਹੈ ਕਿ ਮੈਨੂੰ ਆਪਣੇ ਸਹੁਰੇ ਪਿੰਡ ਨਹੀਂ ਲੈ ਕੇ ਜਾਏਗਾ, ਮੈਂ ਵੀ ਆਪਣੇ ਸੱਸ ਸਹੁਰਿਆਂ ਨੂੰ ਦੇਖਣਾ ਚਾਹੁੰਦੀ ਹਾਂ। ਤਾਂ ਹੁਣ ਕਮਲਜੀਤ ਉਸ ਗੋਰੀ ਲੜਕੀ ਨੂੰ ਲੈ ਕੇ ਆਪਣੇ ਪਿੰਡ ਆਉਂਦਾ ਹੈ ਅਤੇ ਪਹਿਲਾਂ ਉਹ ਫੋਨ ਕਰ ਦਿੰਦਾ ਆਪਣੀ ਮਾਂ ਨੂੰ ਕਿ ਮਾਂ, ਮੈਂ ਤੇਰੀ ਨੂੰਹ ਨੂੰ ਲੈ ਕੇ ਆ ਰਿਹਾ ਹਾਂ ਅਤੇ ਘਰੇ ਸਾਰੀਆਂ ਤਿਆਰੀਆਂ ਜਾਰੀ ਰੱਖਿਓ।
ਉਸਨੇ ਆਪਣੀ ਮਾਂ ਨੂੰ ਦੱਸਿਆ ਨਹੀਂ ਕਿ ਮੈਂ ਕੇਸ ਕਤਲ ਕਰਵਾ ਦਿੱਤੇ। ਜਿਵੇਂ ਉਹ ਘਰ ਆਉਂਦਾ ਹੈ ਅਤੇ ਉਸ ਦੀ ਮਾਂ ਆਪਣੇ ਪੁੱਤਰ ਨੂੰ ਦੇਖਦੀ ਹੈ ਅਤੇ ਉੱਥੇ ਹੀ ਗਸ਼ ਖਾ ਕੇ ਜ਼ਮੀਨ ਤੇ ਡਿੱਗ ਪੈਂਦੀ ਹੈ। ਉਸ ਦੀ ਮਾਂ ਨੂੰ ਹਾਰਟ ਅਟੈਕ ਦਾ ਉੱਥੇ ਹੀ ਦੌਰਾ ਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਲਿਜਾਂਦੇ ਲਿਜਾਂਦੇ ਉਸ ਦੀ ਮਾਂ ਦੀ ਮੌਤ ਹੋ ਜਾਂਦੀ ਹੈ। ਉਸ ਦਾ ਪਿਤਾ ਉਸ ਨੂੰ ਕਹਿੰਦਾ, ਪੁੱਤਰ, ਤੂੰ ਅੱਜ ਆਪਣੀ ਮਾਂ ਦਾ ਦਿਲ ਦੁਖਾਇਆ ਹੈ, ਹੁਣ ਤੂੰ ਕਿਵੇਂ ਭੁਗਤੇਂਗਾ? ਅਤੇ ਤੇਰੀ ਮਾਂ ਜੋ ਤੈਨੂੰ ਜਾਣ ਵੇਲੇ ਇਹੀ ਕਹਿੰਦੀ ਸੀ ਕਿ ਤੂੰ ਊੜਾ ਅਤੇ ਜੂੜਾ ਕਦੇ ਨਾ ਭੁੱਲੀਂ, ਤੂੰ ਆਪਣੀ ਮਾਂ ਦੀ ਗੱਲ ਨਹੀਂ ਮੰਨੀ ਅਤੇ ਤੇਰੀ ਮਾਂ ਇਸ ਦੁਨੀਆ ਤੋਂ ਚੱਲ ਵਸੀ। ਜੀ ਹਾਂ, ਆਪਣੇ ਮਾਂ ਦੇ ਜਾਣ ਦੇ ਗਮ ਦੇ ਵਿੱਚ ਉਹ ਰੋਜ਼ ਅੰਦਰ ਵੜ ਕੇ ਉੱਚੀ ਉੱਚੀ ਰੋਇਆ ਕਰੇ ਤੇ ਕਮਲਜੀਤ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਉਸ ਦੇ ਡਿਪਰੈਸ਼ਨ ਦੇ ਵਿੱਚ ਆਉਣ ਕਰਕੇ ਉਹ ਗੋਰੀ ਲੜਕੀ ਵੀ ਉਸ ਨੂੰ ਛੱਡ ਕੇ ਚਲੀ ਗਈ ਅਤੇ ਮੁੜ ਕੇ ਵਾਪਸ ਕਦੇ ਨਾ ਆਈ। ਇੱਕ ਦਿਨ ਉਸ ਦਾ ਦੋਸਤ ਉਸ ਨੂੰ ਕਹਿੰਦਾ ਕਿ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰਬਾਰ ਬੜਾ ਡਾਢਾ ਹੈ, ਉਹ ਭੁੱਲਾਂ ਬਖਸ਼ਣ ਵਾਲਾ ਹੈ, ਤੂੰ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਜਾ, ਉੱਥੇ ਜਾ ਕੇ ਭੁੱਲਾਂ ਬਖਸ਼ਾ। ਅਤੇ ਉਸੇ ਵਕਤ ਉਹ ਆਪਣੇ ਦੋਸਤ ਦੇ ਨਾਲ ਜਾ ਕੇ ਸ੍ਰੀ ਗੁਰੂ ਰਾਮਦਾਸ ਦੇ ਦਰਬਾਰ ਤੇ ਜਾਂਦਾ ਹੈ। ਸਭ ਤੋਂ ਪਹਿਲਾਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਉਪਰੰਤ ਜਿਵੇਂ ਹੀ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਉਤਰਦਾ ਹੈ ਤਾਂ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਐਨੀ ਉੱਚੀ ਉੱਚੀ ਚੀਕਾਂ ਮਾਰ ਕੇ ਰੋਂਦਾ ਹੈ ਅਤੇ ਕਹਿੰਦਾ ਹੈ, ਗੁਰੂ ਸਾਹਿਬ ਮੈਨੂੰ ਬਖਸ਼ ਲਓ। ਐਨੇ ਵਿੱਚ ਇੱਕ ਸਿੰਘ ਉੱਥੇ ਕੋਲ ਆਉਂਦਾ ਹੈ। ਸਿੰਘ ਆ ਕੇ ਕਹਿੰਦਾ ਹੈ ਕਿ ਪੁੱਤਰ, ਤੈਨੂੰ ਕੀ ਹੋਇਆ? ਤਾਂ ਕਮਲਜੀਤ ਆਪਣੀ ਸਾਰੀ ਕਹਾਣੀ ਦੱਸਦਾ ਹੈ ਅਤੇ ਇਹ ਕਹਿੰਦਾ ਹੈ ਕਿ ਮੈਂ ਇੱਕ ਗੋਰੀ ਲੜਕੀ ਦੇ ਪਿੱਛੇ ਆ ਕੇ ਕੇਸ ਕਤਲ ਕਰਵਾ ਲਏ ਸੀ ਤੇ ਉਸੇ ਗਮ ਦੇ ਵਿੱਚ ਮੇਰੀ ਮਾਂ ਵੀ ਮੈਨੂੰ ਛੱਡ ਕੇ ਚਲੀ ਗਈ। ਤਾਂ ਉਸ ਤੋਂ ਬਾਅਦ ਉਹ ਸਰਦਾਰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੂੰ ਗੁਰੂ ਸਾਹਿਬ ਦੇ ਕੋਲ ਜਾ ਕੇ ਮਾਫੀ ਮੰਗ ਲਾ, ਗੁਰੂ ਸਾਹਿਬ ਬੜੇ ਡਾਢੇ ਨੇ ਅਤੇ ਭੁੱਲਾਂ ਬਖਸ਼ਣ ਵਾਲੇ ਨੇ, ਤੇਰੀ ਭੁੱਲ ਬਖਸ਼ਾਈ ਜਾਵੇਗੀ ਅਤੇ ਹੁਣ ਤੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਾਂ ਆਏ ਹੀ ਹੈ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਦੁਬਾਰਾ ਅੰਮ੍ਰਿਤਪਾਨ ਵੀ ਕਰ ਲਾ। ਜੀ ਹਾਂ, ਦੁਬਾਰਾ ਗੁਰੂ ਦਾ ਸਿੰਘ ਸਜ ਗਿਆ ਕਮਲਜੀਤ। ਪਰ ਉਸ ਦੇ ਮਨ ਦੇ ਵਿੱਚ ਹਜੇ ਵੀ ਦੁੱਖ ਸੀ ਕਿ ਕਾਸ਼ ਮੈਂ ਇਹ ਕੰਮ ਨਾ ਕਰਦਾ ਤਾਂ ਅੱਜ ਮੇਰੀ ਮਾਂ ਜਿੰਦਾ ਹੁੰਦੀ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।